ਬੀਬੀ ਪ੍ਰਭਜੀਤ ਕੌਰ, ਜਿਹੜੇ ਕਿ ਤਿੱਬੜ ਪਿੰਡ ਦੇ ਨੇ, ਇਹ 6 ਤਰੀਕ ਨੂੰ ਸ਼ਾਮੀ ਇੱਥੇ ਆਏ ਸਨ। ਇਹਨਾਂ ਦੇ ਤਿੰਨ ਬੱਚਿਆਂ ਦੀ ਪ੍ਰੈਗਨੈਂਸੀ ਸੀ। 11 ਵਜੇ ਰਾਤ ਨੂੰ ਇਹਨਾਂ ਦਾ ਆਪਰੇਸ਼ਨ ਹੋਇਆ, ਤਿੰਨ ਮੁੰਡਿਆਂ ਨੂੰ ਇਹਨਾਂ ਨੇ ਜਨਮ ਦਿੱਤਾ। ਕਿਉਂਕਿ ਬੱਚੇ ਜਿਹੜੇ ਟਾਈਮ ਤੋਂ ਪਹਿਲਾਂ ਹੋਏ ਸਨ ਤੇ ਨਾਲੇ ਇਹਨਾਂ ਦਾ weight ਘੱਟ ਸੀ, ਸੋ ਇਹਨਾਂ ਨੂੰ ਬੱਚਿਆਂ ਦੇ ਆਈਸੀਯੂ 'ਚ ਇੱਥੇ ਰੱਖਿਆ ਗਿਆ, ਜਿੱਥੇ ਕਿ ਇਹਨਾਂ ਨੂੰ ਸੀਪੈਪ ਤੇ ਰੱਖਿਆ। ਫਿਰ ਇਹਨਾਂ ਦੇ ਲੰਗ 'ਚ, ਫੇਫੜਿਆਂ 'ਚ ਦਵਾਈ ਵੀ ਪਾਈ, ਵੈਂਟੀਲੇਟਰ ਤੇ ਵੀ ਰੱਖਿਆ, ਨਾਰਮਲ ਆਕਸੀਜਨ ਤੇ ਲਾਏ। ਉਦੋਂ ਦੇ ਸਾਡੇ ਅੰਡਰ ਇਲਾਜ ਨੇ ਸਾਰੇ, ਉਦੋਂ ਦੇ ਅੰਡਰ ਟ੍ਰੀਟਮੈਂਟ ਨੇ। ਤੇ ਅੱਜ ਜਿਹੜੇ ਨੇ ਕੋਈ 20 ਕੁ ਦਿਨਾਂ ਦੇ ਬਾਅਦ ਅੱਜ 25 ਤਰੀਕ ਨੂੰ ਇਹਨਾਂ ਨੂੰ ਛੁੱਟੀ ਦੇ ਰਹੇ ਹਾਂ। ਬੱਚੇ ਤੰਦਰੁਸਤ ਨੇ। 2 ਕਿਲੋ ਦੇ ਲਗਭਗ ਇਹਨਾਂ ਦਾ ਭਾਰ ਹੋ ਗਿਆ, 2 ਕਿਲੋ ਤੋਂ ਜ਼ਿਆਦਾ ਹੀ ਹੋ ਗਿਆ। ਜਿਹੜੇ ਇਹਨਾਂ ਨੂੰ ਜਨਮ ਵੇਲੇ ਇੰਜੈਕਸ਼ਨ ਲੱਗਦੇ ਨੇ BCG, OPV ਤੇ ਹੈਪੇਟਾਈਟਸ ਬੀ ਦੇ, ਉਹ ਇਹਨਾਂ ਨੂੰ ਲਗਾ ਦਿੱਤੇ ਨੇ। ਬਾਕੀ ਇਹਨਾਂ ਨੂੰ ਇਹ ਪੁੱਛ ਲਓ ਵੀ ਹਸਪਤਾਲ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ ਸਾਡਾ ਸਟਾਫ ਹੈ ਤੇ ਕਿਸ ਤਰ੍ਹਾਂ ਦੀ ਇਹਨਾਂ ਦੇ ਬੱਚਿਆਂ ਦੀ ਦੇਖਭਾਲ ਹੋ।
ਸਰ, ਇਹ ਤੋਂ ਪਹਿਲੋਂ ਵੀ ਕਈ ਵਾਰੀ ਕਈ ਤਿੰਨ ਤਿੰਨ ਬੱਚਿਆਂ ਨੇ ਜਨਮ ਲਿਆ, ਸੋ ਕੀ
ਹਾਂਜੀ, ਕਈ ਵਾਰੀ ਹੋਏ ਨੇ ਇੱਥੇ ਤਿੰਨ ਤਿੰਨ ਬੱਚੇ। ਇੱਕ ਉਹ ਪੰਡੋਰੀ, ਤਾਲਪੁਰ ਪੰਡੋਰੀ ਦੇ ਹਨ, ਫਿਰ ਇੱਕ ਉਹ ਸ਼ਿਕਾਲਾ ਪਿੰਡ ਦੇ ਸਨ ਤੇ ਇੱਕ ਹੋਰ ਵੀ ਸਨ। ਟਵਿਨ ਵੀ ਹੋਏ ਨੇ ਇਹਨਾਂ ਦੇ ਨਾਲ, ਬਾਅਦ ਚ ਟਵਿਨ ਵੀ ਹੋਏ ਨੇ।
ਸੋ ਇਹ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਸ਼ਾਇਦ ਇਕਲੌਤਾ ਮਤਲਬ ਹਸਪੀਟਲ ਆ ਜਿੱਥੇ ਇੱਕ ਚੰਗੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਸੋ ਕੀ ਕਹਿਣਾ ਚਾਹੋਗੇ?
ਦੇਖੋ, ਇੱਥੇ ਗਾਇਨੋਕੋਲੋਜਿਸਟ ਤੇ ਪੀਡੀਆਟ੍ਰੀਸ਼ੀਅਨ ਦੋਨੇ ਹੀ ਹੈਗੇ ਨੇ। ਜਿਹੜੇ ਜੇ ਆਪਰੇਸ਼ਨ ਹੁੰਦਾ ਵਾ ਤਾਂ ਤੇ ਬਾਅਦ ਚ ਕੋਈ ਲੋੜ ਪੈਂਦੀ ਬੱਚੇ ਨੂੰ, ਉਸੇ ਵੇਲੇ ਹੀ ਸਾਂਭ ਲੈਂਦੇ ਇੱਥੇ, ਉਹਦਾ ਟ੍ਰੀਟਮੈਂਟ ਉਸ ਵੇਲੇ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜਾ ਟਾਈਮਲੀ ਟ੍ਰੀਟਮੈਂਟ ਹੈ, ਇਹ ਛੋਟੇ ਬੱਚੇ ਜਿਹੜੇ ਪ੍ਰੀਮੈਚੁਰ ਬੱਚੇ ਨੇ, ਲੋ ਬਰਥ ਵੇਟ ਬੱਚੇ ਨੇ, ਇਹਨਾਂ ਲਈ ਬਹੁਤ ਜ਼ਰੂਰੀ ਹੁੰਦਾ, ਨਹੀਂ ਤੇ ਬ੍ਰੇਨ ਡੈਮੇਜ ਹੋ ਜਾਂਦਾ ਜੇ ਟਾਈਮ ਸਿਰ ਨਾ ਇਲਾਜ।
ਤੋ ਬੱਚੇ ਬਿਲਕੁਲ ਠੀਕ ਨੇ ਹੁਣ?
ਹਾਂਜੀ, ਹਾਂਜੀ, ਬਿਲਕੁਲ ਠੀਕ ਨੇ।
ਅੱਜ ਛੁੱਟੀ ਦੇ ਰਹੇ ਜੇ?
ਅੱਜ ਇਹ ਜਾ ਰਹੇ ਨੇ, ਆਪਣੇ ਖੁਸ਼ੀ ਖੁਸ਼ੀ ਘਰ ਜਾ ਰਹੇ ਨੇ।
ਹਾਂਜੀ।
ਇਹ ਆਈਸੀਯੂ ਜਿਹੜਾ ਬੱਚਾ ਹੈ, ਬੱਚਿਆਂ ਦਾ ਆਈਸੀਯੂ ਹੈ, ਇੱਥੇ ਸਟਾਫ ਦੀ ਜਿਹੜੀ ਹੈ ਬੜੀ ਮਹੱਤਤਾ ਹੁੰਦੀ ਹੈ। ਰਾਉਂਡ the clock ਇਹਨਾਂ ਨੇ ਕੇਅਰ ਕਰਨੀ ਹੁੰਦੀ ਹੈ, ਇਹਨਾਂ ਦੇ ਇੰਜੈਕਸ਼ਨ ਟਾਈਮ ਸਿਰ, ਫੀਡ ਦੇਣੀ, ਜੇ ਕੋਈ ਪ੍ਰੋਬਲਮ ਹੋਣੀ ਉਹ ਦੱਸਣਾ ਮੈਨੂੰ ਟਾਈਮ ਸਿਰ, ਸਾਰਾ ਕੁਝ ਉਹਨਾਂ ਦਾ ਹੱਲ ਹੋ ਜਾਂਦਾ ਹੈ। ਬਹੁਤ ਮਿਹਨਤੀ ਸਟਾਫ ਸਾਡਾ। ਤਿੰਨ ਸ਼ਿਫਟਾਂ 'ਚ ਸਾਡਾ ਸਟਾਫ ਕੰਮ ਕਰਦਾ ਹੈ। ਬਹੁਤੇ ਹਸਪਤਾਲਾਂ 'ਚ ਦੋ ਸ਼ਿਫਟਾਂ 'ਚ ਹੀ ਨੇ, ਅਸੀਂ ਇੱਥੇ ਤਿੰਨ ਸ਼ਿਫਟਾਂ 'ਚ ਕੰਮ ਕਰਦੇ ਹਾਂ। ਸਾਰੇ ਜਿਹੜੇ ਨੇ ਸਾਜ਼ੋ ਸਮਾਨ ਜਿਹੜੇ ਨੇ ਸਾਡੇ, ਕੋਈ USA ਦਾ ਬਣਿਆ, ਕੋਈ ਜਾਪਾਨ ਦਾ ਬਣਿਆ, ਕੋਈ ਜਰਮਨ ਦਾ ਬਣਿਆ, ਕੋਈ ਨਿਊਜ਼ੀਲੈਂਡ ਦਾ ਬਣਿਆ। ਅਸੀਂ ਕੋਈ ਚਾਈਨੀਜ਼ ਚੂਨੀਜ਼ ਮਾਲ ਨਹੀਂ ਰੱਖਿਆ।
ਕਿਹੜਾ ਪਿੰਡ ਜੀ ਆਪਣਾ?
ਤਿੱਬੜ ਪਿੰਡ ਆ ਸਾਡਾ।
ਸੋ ਕਦੋਂ ਮਤਲਬ ਜਿਹੜਾ ਇੱਥੇ ਹਸਪੀਟਲ ਆਏ ਸੀ ਤੇ ਕਦੋਂ ਟ੍ਰੀਟਮੈਂਟ ਕਿੱਦਾਂ ਦਾ ਮਿਲਿਆ ਤੁਹਾਨੂੰ?
6 ਤਰੀਕ ਨੂੰ ਰਾਤ ਆਏ ਸੀਗੇ 7:30 ਵਜੇ। ਜੀ। ਟ੍ਰੀਟਮੈਂਟ ਬਹੁਤ ਵਧੀਆ ਸੀਗਾ, ਇੱਥੋਂ ਦਾ ਸਟਾਫ ਵੀ ਬਹੁਤ ਵਧੀਆ ਸੀਗਾ।
ਜੀ।
ਸੋ ਕਿਸ ਤਰ੍ਹਾਂ ਮੈਂ ਹੁਣ ਮਹਿਸੂਸ ਹੋਇਆ, ਤਿੰਨ ਬੱਚੇ ਗੁਰੂ ਮਹਾਰਾਜ ਨੇ ਦਿੱਤੇ ਆ, ਕਿਵੇਂ ਮਹਿਸੂਸ ਹੋਇਆ? ਤਿੰਨੇ।
ਹਾਂਜੀ, ਉਹ ਬਹੁਤ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ ਤੇ ਸਟਾਫ ਮੈਂਬਰਾਂ ਨੇ ਵੀ ਬਹੁਤ ਸਾਥ ਦਿੱਤਾ, ਡਾਕਟਰ ਸਾਹਿਬ ਵੀ ਬਹੁਤ ਵਧੀਆ ਸੀਗੇ।
ਜੀ।
ਮਹਾਰਾਜ ਦੀ ਬਹੁਤ ਕਿਰਪਾ ਹੋਈ ਕਿ ਸਾਡੇ ਘਰ ਵਿੱਚ ਪਰਮਾਤਮਾ ਨੇ ਰੌਣਕ ਦਿੱਤੀ ਹੈ। ਪਹਿਲਾਂ ਸਾਡੇ ਘਰ ਚਾਰ ਬੇਟੀਆਂ ਹੀ ਸੀ।
ਜੀ। ਅੱਛਾ, ਪਹਿਲਾਂ ਚਾਰ ਬੇਟੀਆਂ ਸੀ?
ਹਾਂਜੀ, ਦੋ ਇਹਨਾਂ ਦੀਆਂ, ਦੋ ਮੇਰੀਆਂ।
ਅੱਛਾ ਜੀ।
ਉਹ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਕਿ ਤਿੰਨ ਬੇਟੇ ਹੋਏ ਸਾਡੇ ਘਰ।
ਭੂਆ ਲੱਗਦੀ ਹੈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੇ ਭਰਾ ਦੇ ਘਰ ਤਿੰਨ ਬੇਟਿਆਂ ਨੇ ਜਨਮ ਲਿਆ ਹੈ। ਅਸੀਂ ਬਹੁਤ ਪਿਛੜੇ ਸੀ ਕਿ ਸਾਡੇ ਘਰ ਚਾਰ ਬੇਟੀਆਂ ਸੀ। ਸਾਨੂੰ ਬਹੁਤ ਜਦੋਂ ਦੇ ਮੇਰੀ ਭਾਬੀ ਜੀ ਟ੍ਰੀਟਮੈਂਟ ਲੈ ਰਹੇ ਸੀ, ਮੈਡਮ ਨੇ ਵੀ ਬਹੁਤ ਵਧੀਆ ਕੀਤਾ, ਡਾਕਟਰ ਸਾਹਿਬ ਨੇ ਬੱਚਿਆਂ ਦਾ ਬਹੁਤ ਵਧੀਆ ਟ੍ਰੀਟਮੈਂਟ ਕੀਤਾ ਹੈ। ਸਾਨੂੰ ਬਹੁਤ ਮਾਣ ਹੈ ਡਾਕਟਰ ਸਾਹਿਬ ਤੇ।
ਜੀ ਸਰ, ਤੁਸੀਂ ਬੱਚਿਆਂ ਦੇ ਦਾਦਾ ਜੀ ਹੋ, ਸੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਤਿੰਨੇ ਬੇਟੇ ਹੀ, ਤਿੰਨੇ ਪੋਤੇ ਤੁਹਾਨੂੰ ਮਿਲੇ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇ?
ਅਸੀਂ ਮਹਾਰਾਜ ਦਾ ਜੀ ਬਹੁਤ ਸ਼ੁਕਰਾਨਾ ਕਰਨਾ ਚਾਹੁੰਦੇ ਹਾਂ ਤੇ ਦੂਸਰਾ ਇਹ ਹਸਪੀਟਲ ਦੀ ਮਿਹਰ ਹੈ ਜੀ। ਇਹਨਾਂ ਦਾ ਸਟਾਫ ਬਹੁਤ ਵਧੀਆ, ਸਿਕਿਉਰਿਟੀ ਗਾਰਡ ਤੋਂ ਲੈ ਕੇ ਸਾਰੇ ਸਟਾਫ ਤੱਕ ਸਾਡੇ ਨਾਲ ਬਹੁਤ ਵਧੀਆ ਰਹੇ ਆ। 20-22 ਦਿਨ ਸਾਨੂੰ ਆਉਂਦਿਆਂ ਹੋਏ ਆ, ਕੋਈ ਇਹ ਕਿਸਮ ਦੀ ਕੋਈ ਦਿੱਕਤ ਨਹੀਂ। ਤੇ ਬਹੁਤ ਸ਼ੁਕਰਾਨਾ ਮੈਨੂੰ।
ਮਤਲਬ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ?
ਕੋਈ ਬਾਹਰ ਸਿਕਿਉਰਿਟੀ ਗਾਰਡ ਤੋਂ ਲੈ ਕੇ ਚੌਕੀ ਕਮਾਂਡਰ ਤੱਕ ਕਿਸੇ ਦੀ ਕੋਈ ਪ੍ਰੋਬਲਮ ਨਹੀਂ। ਇਹਦੇ ਨਾਲ ਦਾ ਹਸਪੀਟਲ ਸਾਰੇ ਪੰਜਾਬ 'ਚ ਹੀ ਕਿਤੇ ਨਹੀਂ। ਬਹੁਤ ਵਧੀਆ। ਡਾਕਟਰ ਸਾਹਿਬ ਬਹੁਤ ਵਧੀਆ ਨੇ, ਮੈਡਮ ਸਾਹਿਬ ਬਹੁਤ ਵਧੀਆ ਨੇ, ਸਟਾਫ ਦੀ ਕੋਈ ਰੀਸ ਨਹੀਂ। ਜਦੋਂ ਜਾਂਦੇ ਰਹੇ ਬੱਚਿਆਂ ਦੇ ਕੋਲ, ਸਟਾਫ ਬਿਲਕੁਲ ਵਧੀਆ ਟਾਈਮ ਦੇ ਟਾਈਮ।